ਕੰਪਿਊਟਰ ਟੀਚਰ ਨੇ ਤਕਰੀਬਨ ਇਹਨੂੰ ਪੱਚੀ ਛੱਬੀ ਦਿਨ ਹੋ ਗਏ, ਪਰ ਜੇ ਮੰਗਾਂ ਦੀ ਗੱਲ ਕਰੀ ਤਾਂ ਉਵੇਂ ਹੀ ਆ, ਤੇ ਅੱਜ ਤੁਸੀਂ ਆਏ ਹੋ, ਕੀ ਕੀ?
ਯਾਰ, ਜਿਹੜੇ ਲੋਕ ਇਹ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕਿਤੇ ਵੀ ਨਾ ਕੋਈ ਧਰਨਾ ਹੋਊ, ਨਾ ਕੋਈ ਮੁਜ਼ਾਹਰਾ ਹੋਊ, ਨਾ ਕਿਤੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲਹਿਣਗੀਆਂ ਤੇ ਨਾ ਕਿਸੇ ਦੀਆਂ ਪੱਗਾਂ ਉਤਰਨਗੀਆਂ, ਜਿਹੜਾ ਕਿਤੇ ਟੀਚਰ ਹੈ, ਕੋਈ ਗੁਰੂ ਹੈ, ਜਦੋਂ ਕਹਿੰਦੇ ਸੀ ਆਉਂਦਾ ਸੀ ਆਪਣੀਆਂ ਹੱਕਾਂ ਦੇ ਮੰਗਣ ਵਾਸਤੇ ਵੀ ਜਦੋਂ ਘਰੇ ਜਾਂਦੇ ਮਾਂ ਨੂੰ ਪੁੱਛਦੀ ਸੀ ਕਿੱਥੋਂ ਆਇਆ ਤੇ ਕਹਿੰਦਾ ਸੀ ਮਾਂ ਡਾਂਗਾਂ ਖਾ ਕੇ ਆਇਆ। ਜਿਹੇ ਜਿਹੇ ਇਮੋਸ਼ਨਲ ਜਿਹੜੀਆਂ ਜਿਹੜੇ ਇਹੋ ਜਿਹੇ ਇਮੋਸ਼ਨਲ ਅਤਿਆਚਾਰ ਕਰਨ ਵਾਲੇ ਅੱਜ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੂੰ ਅੱਜ ਇਹ ਨਹੀਂ ਦਿਖਾਈ ਦਿੰਦਾ ਕਿ ਉਹਨਾਂ ਦੇ ਆਪਦੇ ਹੋਮ ਡਿਸਟ੍ਰਿਕਟ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਅੱਜ ਡੀਸੀ ਦਫ਼ਤਰ ਸੰਗਰੂਰ ਦੇ ਸਾਹਮਣੇ ਪਿਛਲੇ ਪੱਚੀ ਦਿਨਾਂ ਤੋਂ ਭੁੱਖ ਹੜਤਾਲ ਤੇ ਉਹ ਟੀਚਰ ਸਾਹਿਬਾਨ ਬੈਠੇ ਨੇ। ਜਿਹੜਾ ਸਮਾਜ ਦੇ ਵਿੱਚ ਟੀਚਰ ਸਾਰੇ ਪੜ੍ਹੇ ਲਿਖੇ ਹੁੰਦੇ ਨੇ, ਪਰ ਇਹ ਵੀ ਹਾਈਲੀ ਐਜੂਕੇਟਡ ਜਿਹੜੇ ਟੀਚਰ ਨੇ ਉਹ ਇੱਥੇ ਅੱਜ ਜਿਹੜੇ ਧਰ ਭੁੱਖ ਹੜਤਾਲ ਤੇ ਬੈਠੇ ਨੇ। ਇਹਨਾਂ ਟੀਚਰ ਦੇ ਵਿੱਚ ਜਿਹੜੇ ਕੰਪਿਊਟਰ ਅਧਿਆਪਕ ਨੇ, ਕੰਪਿਊਟਰ ਦੇ ਵਿੱਚ ਜਿਨ੍ਹਾਂ ਨੇ ਬੀਟੈਕ ਕੀਤੀ ਹੈ, ਐਮਟੈਕ ਕੀਤੀ ਹੈ, ਕਿਸੇ ਨੇ ਐਮਸੀਏ ਕੀਤੀ ਹੈ, ਕਿਸੇ ਨੇ ਐਮਐਸਸੀ ਕੀਤੀ ਹੈ, ਉਹ ਟੀਚਰ ਸਾਹਿਬਾਨ ਨੇ ਜਿਨ੍ਹਾਂ ਦੇ ਨਾਲ ਅੱਜ ਦਾ ਯੁੱਗ ਚੱਲਦਾ ਹੈ, ਜਿਨ੍ਹਾਂ ਦੇ ਪੜ੍ਹਾਏ ਹੋਏ ਅੱਜ ਵੱਡੇ ਵੱਡੇ ਜਿਹੜੇ ਅੱਜ ਦੇ ਕਾਰਪੋਰੇਟ ਵਰਲਡ ਹੈ, ਅੱਜ ਦੁਨੀਆ ਨੂੰ ਚਲਾਉਣ ਵਾਲੇ ਜਿਹੜੇ ਬੱਚੇ ਨੇ, ਉਹ ਅੱਜ ਇਹਨਾਂ ਦੇ ਪੜ੍ਹਾਏ ਹੋਏ ਬੱਚੇ ਜਿਹੜੇ ਉਹਨੂੰ ਚਲਾ ਰਹੇ ਨੇ। ਤੇ ਅੱਜ ਦੇ ਇਸ ਯੁੱਗ ਦੇ ਵਿੱਚ ਅੱਜ ਦੇ ਇਸ ਯੁੱਗ ਦੇ ਵਿੱਚ ਜਿਹੜੇ ਇਹੋ ਜਿਹੇ ਟੀਚਰਾਂ ਦਾ ਨਿਰਾਦਰ ਕਰਨਾ ਜਿਹੜਾ ਹੈ ਕਿ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ ਇੱਕ ਮੀਟਿੰਗ ਵਾਸਤੇ। ਮੈਨੂੰ ਇਹ ਪਤਾ ਲੱਗਿਆ ਕਿ ਲੰਮੇ ਸਮੇਂ ਤੋਂ ਤਕਰੀਬਨ ਵੀਹ ਤੋਂ ਪੱਚੀ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਸਮਾਂ ਦੇ ਕੇ ਕੈਂਸਲ ਕਰਤੀਆਂ, ਪਰ ਇਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਗਿਆ। ਜਿਹੜਾ ਮੁੱਖ ਮੰਤਰੀ ਕਹਿੰਦਾ, ਹਰ ਵੇਲੇ ਕਹਿੰਦਾ ਕਿ ਮੇਰੇ ਦਰਵਾਜ਼ੇ ਖੁੱਲੇ ਨੇ, ਜਦੋਂ ਮਰਜ਼ੀ ਆ ਜਾਓ। ਅੱਜ ਸੰਗਰੂਰ ਕੱਲ ਜਦੋਂ ਪਹੁੰਚੇ ਨੇ ਇੱਥੇ, ਉਹ ਸੰਗਰੂਰ ਦੇ ਵਿੱਚ ਇਹਨਾਂ ਨੂੰ ਪੰਜ ਮਿੰਟ ਵਾ ਮਿਲਣ ਵਾਸਤੇ ਪੰਜ ਮਿੰਟ ਦਾ ਟਾਈਮ ਜਿਹੜਾ ਹੈ ਉਹਨਾਂ ਨੇ ਇਹਨਾਂ ਨੂੰ ਨਹੀਂ ਦਿੱਤਾ। ਇਹੋ ਜਿਹੇ ਮੁੱਖ ਮੰਤਰੀ ਤੋਂ ਫਿਰ ਕੀ ਕਰਾਉਣਾ ਯਾਰ? ਮੈਨੂੰ ਲੱਗਦਾ ਕਿ ਭਰਾਵਾ ਚੰਗਾ ਹੋ ਪੰਜਾਬ ਬਾਜੂ ਜੇ ਤੂੰ ਲਾਂਭੇ ਹੋ ਜੇ। ਤੇ ਇਹਨਾਂ ਦੀਆਂ ਮੰਗਾਂ ਵੀ ਕੋਈ ਇਹ ਨਹੀਂ ਕਹਿ ਸਕਦੇ ਕਿ ਨਜਾਇਜ਼ ਮੰਗਾਂ ਨਜਾਇਜ਼ ਮੰਗਾਂ ਉਹਨਾਂ ਦੀਆਂ ਹੁੰਦੀਆਂ ਨੇ ਕਿ ਜੀ ਅਸੀਂ ਸਾਡਾ ਅਸੀਂ ਕਰ ਤਾਂ ਕੁਛ ਨਹੀਂ ਰਹੇ ਤੇ ਸਾਨੂੰ ਦਿੱਤਾ ਸਾਰਾ ਕੁਝ ਜਾਵੇ। ਵੈਲ ਐਜੂਕੇਟਡ, ਪੜ੍ਹਾ ਚੰਗਾ ਰਹੇ ਨੇ, ਸਮਾਂ ਜਿਹੜਾ ਜਿਹੋ ਜਿਹੀ ਡਿਊਟੀ ਹੈ ਉਹ ਨਿਭਾ ਰਹੇ ਨੇ। ਮੈਨੂੰ ਦੱਸ ਰਹੇ ਸੀ ਕਿ ਕਰੋਨਾ ਦੇ ਵਿੱਚ ਵੀ ਡਿਊਟੀ ਨਿਭਾਈ, ਤੇ ਤਰਾਸਦੀ ਦੇਖੋ ਕਿ ਕਰੋਨਾ ਦੇ ਵਿੱਚ ਇਹਨਾਂ ਦਾ ਇੱਕ ਟੀਚਰ ਜਿਹੜਾ ਹੈ ਇਹ ਸੰਸਾਰਿਕ ਯਾਤਰਾ ਨੂੰ ਪੂਰੀ ਕਰ ਗਏ, ਪਰ ਉਹਦੀ ਅੱਜ ਤੱਕ ਜਿਹੜੀ ਹੈ ਉਹਦੇ ਪਰਿਵਾਰ ਨੂੰ ਜਿਹੜਾ ਕਰੋਨਾ ਵਾਰੀਅਰ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਅੱਜ ਤਿੰਨ ਸਾਲ ਹੋ ਗਏ, ਢਾਈ ਸਾਲ ਕਰੋਨਾ ਨਿਕਲੇ ਨੂੰ, ਪਰ ਕਰੋਨਾ ਵਾਰੀਅਰ ਦਾ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ, ਉਹ ਫਾਈਲ ਅੱਜ ਵੀ ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਮੈਂ ਪਈ ਹੈ। ਤੇ ਜਿਹੜਾ ਮੈਂ ਵਿੱਤ ਮੰਤਰੀ ਸਾਹਿਬ ਵੀ ਇਸੇ ਜ਼ਿਲ੍ਹੇ ਦੇ, ਚੀਮਾ ਸਾਹਿਬ, ਤੁਸੀਂ ਤਾਂ ਘੱਟੋ ਘੱਟ ਮਾੜਾ ਜਿਹਾ ਸ਼ਰਮ ਕਰ ਲਓ ਕਿ ਇਹਨਾਂ ਲੋਕਾਂ ਨੂੰ ਜਿਹੜੀ ਬਣਦੀ ਇਹਨਾਂ ਨੂੰ ਪੰਜਾਹ ਲੱਖ ਰੁਪਈਆ ਜੋ ਵੀ ਤੁਸੀਂ ਦਿੰਦੇ ਸੀ ਉਹ ਬਣਦਾ ਕਰੋਨਾ ਵਾਰੀਅਰ ਦਾ, ਇਹਨਾਂ ਨੂੰ ਦੇ ਤਾਂ ਦਿੱਤਾ ਜਾਵੇ। ਉਹਨਾਂ ਦੇ ਮੰਗਾਂ ਕੀ ਨੇ? ਮੰਗਾਂ ਇਹ ਕਹਿ ਰਹੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਸੀ, ਦੋ ਹਜ਼ਾਰ ਗਿਆਰਾਂ ਚ ਨੋਟੀਫਿਕੇਸ਼ਨ ਹੋਇਆ।
ਇਹ ਚਾਹੁੰਦੇ ਨੇ ਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰ ਦਿੱਤਾ ਜਾਵੇ, ਬਸ ਇੰਨਾ ਕੰਮ ਹੈ। ਜਿਹੜਾ ਅੱਜ ਤੋਂ ਤੇਰਾਂ ਸਾਲ ਪਹਿਲਾਂ ਕੋਈ ਨੋਟੀਫਿਕੇਸ਼ਨ ਹੋਇਆ ਉਹਨੂੰ ਲਾਗੂ ਕਰ ਦਿਓ। ਦੂਜਾ, ਛੇਵਾਂ ਪੇ ਕਮਿਸ਼ਨ ਲਾਗੂ ਕਰ ਦਿਓ, ਉਹ ਹੱਕ ਹੈ ਇਹਨਾਂ ਦਾ। ਜੋ ਇੱਕ ਟੀਚਰ ਅੱਜ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਤੋਂ ਇਹ ਕੰਮ ਕਰ ਰਹੇ ਨੇ ਬਤੌਰ ਅਧਿਆਪਕ, ਇਹ ਚਾਹੁੰਦੇ ਨੇ ਕਿ ਸਾਨੂੰ ਸਿੱਖਿਆ ਮਹਿਕਮਾ ਜਿਹੜਾ ਉਹ ਡਾਇਰੈਕਟਲੀ ਸਾਡੇ ਨਾਲ ਡੀਲ ਕਰੇ। ਭਰਾਵਾ, ਅੱਜ ਤਾਂ ਜੇ ਦਸ ਸਾਲ ਕਿਸੇ ਦੇ ਘਰ 'ਚ ਰਹਿਣ ਲੱਗ ਜੇ ਬੰਦਾ, ਉਹਦੇ ਤੇ ਕਬਜ਼ਾ ਸ਼ੋਅ ਕਰ ਲੈ, ਤਾਂ ਫਿਰ ਰੈਗੂਲਰ ਭਰਤੀ ਹੋਏ ਹੋਏ ਨੇ ਦੋ ਹਜ਼ਾਰ ਚਾਰ ਦੇ। ਜੇ ਇਹਨਾਂ ਰੈਗੂਲਰ ਭਰਤੀ ਹੋਈ ਆ ਤਾਂ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ। ਫਿਰ ਇਹਨਾਂ ਦੀਆਂ ਮੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ ਕਿ ਛੇਵੀਂ ਤੋਂ ਬਾਰ੍ਹਵੀਂ ਤੱਕ ਦਾ ਜੇ ਕੋਈ ਬੱਚਾ ਜਿਹੜਾ ਕੰਪਿਊਟਰ ਕੋਰਸ ਕਰਦਾ ਹੈ, ਉਹਨੂੰ ਜਦੋਂ ਕਹਿੰਦੇ ਜੇ ਇੱਕ ਸੌ ਵੀਹ ਘੰਟੇ ਦਾ ਕੋਰਸ ਹੋਵੇ ਤਾਂ ਨੌ ਹਜ਼ਾਰ ਇੱਕ ਜਿਹੜਾ I S O ਆ ਉਹਦੇ ਤਹਿਤ ਉਹਨੂੰ ਸਰਟੀਫਿਕੇਟ ਮਿਲਣਾ ਚਾਹੀਦਾ। ਕਿੰਨੀ ਕਿੰਨੀ ਚੰਗੀ ਮੰਗ ਹੈ। ਸਾਡੇ ਬੱਚੇ ਅੱਗੇ ਜਾ ਕੇ ਕੋਈ ਨਾ ਕੋਈ, ਜਿਹੜਾ ਬੱਚਾ ਅੱਗੇ ਨਹੀਂ ਪੜ੍ਹ ਸਕਦਾ ਉਹ ਘੱਟੋ ਘੱਟ ਆਪਣਾ ਕੰਮ ਤਾਂ ਕਰ ਸਕਦਾ, ਕੋਈ ਲੋਨ ਲੈ ਸਕਦਾ ਕੰਮ ਕਰਨ ਵਾਸਤੇ। ਫੇਰ ਜਿਹੜਾ ਸੋਧਿਆ ਹੋਇਆ ਮਹਿੰਗਾਈ ਭੱਤਾ ਹੈ, ਫੇਰ ਜੇ ਕਿਸੇ ਦਾ ਪਰਿਵਾਰ ਦੇ ਕਹਿੰਦੇ ਸੱਤ ਹਜ਼ਾਰ ਦੇ ਕਰੀਬ ਕੰਪਿਊਟਰ ਅਧਿਆਪਕ ਨੇ, ਉਹਨਾਂ ਚੋਂ ਤਕਰੀਬਨ ਡੇਢ ਸੌ ਦੇ ਕਰੀਬ ਜੀ ਦੇ ਇੱਕ ਸੌ ਚਾਲੀ ਦੇ ਕਰੀਬ ਜਿਹੜੇ ਕੰਪਿਊਟਰ ਅਧਿਆਪਕ ਨੇ, ਇਸ ਇਹ ਇੱਕ ਸੌ ਇੱਕ ਸੌ ਚਾਰ ਜੀ, ਉਹ ਇਸ ਸੰਸਾਰਕ ਯਾਤਰਾ ਨੂੰ ਪੂਰੀ ਕਰ ਚੁੱਕੇ ਨੇ। ਹੁਣ ਇੱਕ ਸੌ ਚਾਰ ਬੰਦਿਆਂ ਦੇ ਪਰਿਵਾਰਾਂ ਨੂੰ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਬੈਨੀਫਿਟ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਤੇ ਅੱਜ ਯਾਰ ਹਾਲਾਤ ਇਹੋ ਜਿਹੇ ਹੋ ਗਏ ਕਿ ਜਿਹੜੇ ਐਮਟੈਕ, ਬੀਟੈਕ, ਐਮਬੀਏ ਕੀਤੇ ਬੱਚੇ ਜਿਹੜੇ ਨੇ, ਜਿਹੜੇ ਸਾਡੇ ਟੀਚਰ ਸਾਹਿਬਾਨ ਨੇ ਅੱਜ ਐਮਟੈਕ ਕਰਕੇ ਤੇ ਉਹਨਾਂ ਨੂੰ ਜਦੋਂ ਉਹ ਜ਼ਿੰਦਗੀ ਦੇ ਵਿੱਚ ਇੰਨੀ ਘਾਲਣਾ ਘਾਲ ਕੇ ਦੇਸ਼ ਦੇ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਕਰਾਉਣ ਵਾਲੇ ਬੱਚਿਆਂ ਨੂੰ ਪੈਦਾ ਕਰਦੇ ਨੇ, ਪੜ੍ਹਾ ਕੇ ਉੱਥੇ ਤੱਕ ਪਹੁੰਚਾਉਂਦੇ ਨੇ, ਤੇ ਉਹਨਾਂ ਨੂੰ ਆਪਣੇ ਹੱਕਾਂ ਲਈ ਅੱਜ ਭੁੱਖ ਹੜਤਾਲ ਕਰਨੀ ਪੈ ਰਹੀ ਹੈ। ਅੱਜ ਪੱਚੀਵਾਂ ਦਿਨ ਇਹਨਾਂ ਦੀ ਭੁੱਖ ਹੜਤਾਲ ਦਾ ਚੱਲ ਰਿਹਾ। ਤੇ ਯਾਰ ਇਹਨਾਂ ਦੇ ਐਮਐਲਏ ਸਾਹਿਬਾਨ ਅੱਜ ਤਾਂ ਹੁਣ ਮੈਨੂੰ ਲੱਗਦਾ ਸੰਗਰੂਰ ਤੋਂ ਬੈਟਰ ਤਾਂ ਕੋਈ ਜ਼ਿਲ੍ਹਾ ਹੀ ਨਹੀਂ ਹੈਗਾ ਪੰਜਾਬ 'ਚ, ਜਿੱਥੇ ਮੁੱਖ ਮੰਤਰੀ, ਤਿੰਨ ਕੈਬਨਿਟ ਮੰਤਰੀ ਇਸ ਜ਼ਿਲ੍ਹੇ ਦੇ ਵਿੱਚ। ਤੁਸੀਂ ਦੇਖੋ ਕੱਲ ਬਰਿੰਦਰ ਗੋਇਲ ਜੀ ਬਣ ਗਏ, ਅਮਨ ਅਰੋੜਾ ਜੀ ਇੱਥੇ ਨੇ, ਪੰਜਾਬ ਦਾ ਵਿੱਤ ਮੰਤਰੀ ਇੱਥੇ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਇੱਥੇ ਹੈ। ਭਾਈ ਸਾਡੀ ਹੁਣ ਬੀਬਾ ਰਹਿ ਗਈ, ਇਹਨੂੰ ਵੀ ਕੋਈ ਡਿਪਟੀ ਮੁੱਖ ਮੰਤਰੀ ਬਣਾ ਦਿਓ। ਪਰ ਬੀਬਾ ਜੀ ਬੇਨਤੀ ਇਹ ਹੈ, ਤੁਸੀਂ ਮੌਜੂਦਾ ਐਮਐਲਏ ਹੋ, ਤੁਸੀਂ ਕਿਰਪਾ ਕਰਕੇ ਇੱਥੇ ਧਰਨੇ ਦੇ ਵਿੱਚ ਆ ਭੈਣਾਂ ਕੋਲੇ ਆ ਕੇ ਦੇਖੋ। ਜਿਹੜੇ ਲੋਕਾਂ ਨੂੰ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਜੱਫੀਆਂ ਪਾ ਪਾ ਮਿਲਦੇ ਸੀ, ਅੱਜ ਇਹਨਾਂ ਭੈਣਾਂ ਨੂੰ ਜੱਫੀਆਂ ਪਾ ਕੇ ਮਿਲੋ, ਇਹਨਾਂ ਦੇ ਦਰਦ ਸੁਣੋ, ਤਾਂ ਜਾ ਕੇ ਇਹ ਜਿਹੜੀ ਹੈ ਸਰਕਾਰ ਕਿਤੇ ਨਾ ਕਿਤੇ ਕੁਝ ਕਰਨ ਜੋਗੇ ਹੋ। ਤੇ ਨਾਲ ਹੀ ਜਿਹੜੀਆਂ ਮੈਂ ਚਾਹੁੰਦਾ ਕਿ ਅੱਜ ਇੱਥੇ ਅਕਾਲੀ ਦਲ ਦੀ ਸਾਰੀ ਸਾਡੀ ਸਮੁੱਚੀ ਟੀਮ ਹੈ, ਪ੍ਰਧਾਨ ਸਾਹਿਬ ਬੈਠੇ ਨੇ ਜਿਹੜੇ ਮੁਲਾਜ਼ਮ ਫਰੰਟ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ, ਮੈਂ ਅੱਜ ਉਹਨਾਂ ਦੇ ਨਾਲ ਮਿਲ ਕੇ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਜਿੰਨੇ ਵੀ ਇਹ ਸਮਾਜ ਦਾ ਉਹ ਹਿੱਸਾ ਜਿਹੜੇ ਸਮਾਜ ਦੇ ਸਿਰਜਣਹਾਰ ਨੇ, ਮੈਂ ਕਹਿੰਦਾ ਗੁਰੂ ਤੋਂ ਵੱਡਾ ਕੋਈ ਨਹੀਂ ਹੁੰਦਾ। ਪੇਰੈਂਟਸ ਤੁਹਾਡੇ ਮਾਂ ਪਿਓ ਬਾਅਦ ਚ ਆਉਂਦੇ ਨੇ, ਪਹਿਲਾਂ ਗੁਰੂ ਆਉਂਦਾ ਜਿਹਨੇ ਤੁਹਾਨੂੰ ਸਿੱਖਿਆ ਦੇਣੀ ਹੈ। ਅੱਜ ਜਿਹੜਾ ਵੱਡਾ ਇੱਕ ਮੈਂ ਇੱਥੇ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਉਹ ਭਰਾਵਾ, ਤੂੰ ਮਹਿੰਦਰ ਮਾਸਟਰ ਜੀ ਦੇ ਨਾਂ ਨੂੰ ਲਾਜ ਲਾਈ ਜਾਣਾ, ਤੂੰ ਮਾਸਟਰਾਂ ਨੂੰ ਮਿਲਣ ਦਾ ਟਾਈਮ ਹੀ ਨਹੀਂ ਦਿੰਦਾ। ਜਿਹੜਾ ਨਾਮ ਵਰਤੀ ਜਾਣਾ ਮਾਸਟਰਾਂ ਦਾ, ਪਰ ਮਾਸਟਰਾਂ ਨੂੰ ਮਿਲਣ ਦਾ ਸਮਾਂ ਤੇਰੇ ਕੋਲ ਨਹੀਂ ਹੈਗਾ। ਜੇ ਤੂੰ ਸੱਚ 'ਚ ਸਰਦਾਰ ਮਹਿੰਦਰ ਸਿੰਘ ਮਾਸਟਰ ਜੀ ਦਾ ਬੇਟਾ ਹੈ ਤਾਂ ਇਹਨਾਂ ਨੂੰ ਇਮੀਡੀਏਟਲੀ ਜਿਹੜਾ ਇਹਨਾਂ ਨੂੰ ਸਮਾਂ ਦਿੱਤਾ ਜਾਵੇ ਤਾਂ ਕਿ ਇਹਨਾਂ ਦੀਆਂ ਜੋ ਮੰਗਾਂ ਨੇ ਬਣਦੀਆਂ ਨੇ, ਉਹਨਾਂ ਮੰਗਾਂ ਦੀ ਪੂਰਤੀ ਹੋ ਸਕੇ। ਜਿੱਥੇ ਸਰਕਾਰ ਜੋ ਚਾਹੁੰਦੀ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ, ਮੈਂ ਆਪਣੇ ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ ਤੇ ਪਾਰਟੀ ਦਾ ਜਨਰਲ ਸਕੱਤਰ ਹੋਣ ਨਾਤੇ ਪਾਰਟੀ ਵੱਲੋਂ ਇਹ ਮੰਗ ਕਰਦਾ ਕਿ ਜਿਹੜੇ ਕੰਪਿਊਟਰ ਅਧਿਆਪਕ ਨੇ, ਇਹਨਾਂ ਨੂੰ ਜਲਦ ਇਹਨਾਂ ਨੂੰ ਮੀਟਿੰਗ ਦਾ ਸਮਾਂ ਦੇ ਕੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੀਆਂ ਮੰਗਾਂ ਤੇ ਗੌਰ ਫਰਮਾ ਕੇ ਜਿੰਨੀਆਂ ਮੰਗਾਂ ਜਾਇਜ਼ ਮੰਗਾਂ, ਮੈਂ ਕਹਿਣਾ ਅੱਜ ਮੈਂ ਜਿੰਨੀਆਂ ਮੰਗਾਂ ਮੇਰੇ ਸਾਹਮਣੇ ਨੇ, ਇੱਕ ਪੱਤਰ ਵੀ ਲਿਖਿਆ ਹੋਇਆ ਇਹਨਾਂ ਨੇ ਦੋ ਹਜ਼ਾਰ ਚੌਵੀ ਗਿਆਰਾਂ ਨੌ ਦੋ ਹਜ਼ਾਰ ਚੌਵੀ ਦਾ। ਮੈਂ ਚਾਹੁੰਦਾ ਕਿ ਇਸ ਪੱਤਰ 'ਚ ਜਿੰਨੀਆਂ ਮੰਗਾਂ ਨੇ ਇਹਨਾਂ ਨੂੰ ਮੰਗਿਆ ਜਾਵੇ ਤੇ ਅਸੀਂ ਪੂਰਨ ਰੂਪ ਜਿਹੜਾ ਇਸ ਇਹਨਾਂ ਦੇ ਧਰਨੇ ਦਾ ਤੇ ਇਸ ਭੁੱਖ ਹੜਤਾਲ ਦਾ ਸਮਰਥਨ ਕਰਦੇ ਹਾਂ।
ਇੱਕ ਛੋਟੀ ਜਿਹੀ ਗੱਲ।